ਫੀਮੇਲ ਸਿੰਗਰ ਜੈਸਮਿਨ ਸੈਂਡਲ ਨਾਲ ਬ੍ਰੇਕਅਪ ਹੋਣ ਤੋਂ ਬਾਅਦ ਸਿੰਗਰ Garry Sandhu ਨੇ ਇੰਗਲੈਂਡ ਵਿੱਚ ਜਲਦੀ ਹੀ ਵਿਆਹ ਕਰਵਾ ਲਿਆ ਸੀ ਤੇ ਉਸ ਦੇ ਘਰ ਇੱਕ ਪੁੱਤਰ ਨੇ ਵੀ ਜਨਮ ਲਿਆ ਸੀ ਤੇ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਰਹਿ ਰਿਹਾ ਸੀ। ਪਰ ਫਿਰ ਅਜਿਹਾ ਕੀ ਹੋਇਆ ਕਿ Garry Sandhu ਇੱਕ ਵਾਰੀ ਫਿਰ ਇਕੱਲਾ ਰਹਿ ਗਿਆ ਤੇ ਉਸ ਦੀ ਘਰਵਾਲੀ ਉਸ ਨੂੰ ਤੇ ਬੱਚੇ ਨੂੰ ਛੱਡ ਕੇ ਚਲੀ ਗਈ, ਜਿਸ ਦੀ ਜਾਣਕਾਰੀ ਖੁਦ Garry Sandhu ਨੇ ਲਾਈਵ ਹੋ ਕੇ ਦਿੱਤੀ ਹੈ।
ਮੈਂ ਵੈਸੇ ਪਹਿਲਾਂ ਵਿੱਚ ਕਿਤੇ ਮੇਰਾ ਵਿਆਹ ਹੋ ਗਿਆ ਸੀ, ਹੁਣ ਮੈਂ ਫੇਰ ਕੁਆਰਾ ਹੀ ਆਂ। ਤੇ ਕਿਉਂਕਿ ਆਰਟਿਸਟ ਬੰਦਾ ਪਤਾ ਨਹੀਂ ਕਿੱਦਾਂ ਮੈਨੇਜ ਕਰੀ ਜਾਂਦੇ ਆ, ਪਰ ਮੇਰੇ ਤੋਂ ਨਹੀਂ ਹੁੰਦਾ। ਤੇ ਮੈਂ ਇਕੱਲਾ ਹੀ ਰਹਿ ਗਿਆ। ਤੇ ਇੱਕ ਮੇਰੇ ਕੋਲ 3 ਸਾਲ ਦਾ ਬੱਚਾ ਜੀ, ਉਹਦਾ ਨਾਂ ਅਵਤਾਰ। ਤੇ ਮੇਰੀ ਮਾਤਾ ਦਾ ਨਾਂ ਸੀ ਅਵਤਾਰ ਕੌਰ, ਤੇ ਉਹਨੂੰ ਮੈਂ ਨਾਂ ਦਿੱਤਾ ਅਵਤਾਰ ਸਿੰਘ। ਅੱਛਾ, ਸਾਰੀ ਜ਼ਿੰਦਗੀ ਪਿਆਰ ਲੱਭਦਾ ਰਹਿੰਦਾ ਬੰਦਾ। ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੀ ਗੈਰੀ, ਵਿਆਹ ਕਰਾ ਲਾ। ਮੈਂ ਸੋਚਦਾ, ਮੈਂ ਕਿਹਾ ਪਤਾ ਨਹੀਂ ਇਕੱਲੀ ਕਹੀ ਜਾਂਦੀ ਇਹ। ਤੇ ਚਲੋ ਜੀ, ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ, ਮੇਰੀ ਮਰਜ਼ੀ ਨਾਲ ਕਰਕੇ। ਮੇਰੇ ਮੰਮੀ ਵੀ ਹੈ ਨਹੀਂ ਸੀ, ਮੇਰੇ ਡੈਡੀ ਵੀ ਹੈ ਨਹੀਂ ਸੀ। ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ। ਨਹੀਂ, ਠੀਕ ਆ, ਬਹੁਤ ਘੈਂਟ ਬੰਦਾ ਹੈ।
ਜੀਜਾ ਜੀ।
ਜੀਜਾ ਜੀ, ਇਹ ਬਹੁਤ ਸੇਵਾ ਕਰਦਾ। ਤੇ ਜਿਹੜਾ ਅਸਲੀ ਪਿਆਰ ਆ ਨਾ ਬੰਦਾ ਲੱਭਦਾ ਇਸ ਦੁਨੀਆ ਵਿੱਚ, ਪੈਸਾ ਪੂਸਾ, ਜਿਹੜਾ ਪੈਸਾ ਤਾਂ ਹੱਥਾਂ ਦੀ ਮੈਲ ਆ ਭਾਈ, ਆ ਗਏ ਚਲੇ ਗਏ। ਅਸਲੀ ਪਿਆਰ ਤੁਹਾਡਾ ਤੁਹਾਡੀ ਔਲਾਦ ਵਿੱਚ, ਤੁਹਾਡੇ ਮੰਮੀ ਡੈਡੀ ਦਾ ਤੁਹਾਡੇ ਵਿੱਚ ਆ, ਉਹ ਹੱਲੇ ਨਹੀਂ ਪਤਾ ਲੱਗਣਾ, ਜਦੋਂ ਤੁਹਾਡੇ ਬੱਚੇ ਹੋਣੇ ਫੇਰ ਪਤਾ ਲੱਗਣਾ।